ਲਓ ਦੋਸਤੋ, ਆਹ ਹੁੰਦਾ ਬਲੱਡ ਬਾਈ। ਉਹ ਦੇਖੋ, ਕਰਮ ਵਾਲੀ ਨੇ ਲੱਤ ਪਿੱਛੇ ਕਰ ਲਈ ਆ।
ਲੈ ਜਿੱਦਾਂ ਆਪਣੀਆਂ ਤੀਜੇ ਚੌਥੇ ਸੂਏ ਮੱਝਾਂ ਧਾਰਾਂ ਲੈਂਦੀਆਂ, ਐਦਾਂ ਧਾਰ ਤੇ ਕਰਮਾਂ ਵਾਲੀ।
ਸਹੀ ਗੱਲ ਆ ਵਾਕਿਆ ਇਹਦਾ ਮੈਂ ਹਿਸਾਬ ਨਾਲ ਬ- ਅੱਛਾ,
ਕੋਈ ਬੱਚਾ ਛੱਡੋ ਨਾ ਛੱਡੋ, ਬਸ ਇਹਨੇ ਧਾਰਾਂ ਹੀ ਲਈ ਜਾਣੀਆਂ ਜਿੰਨਾ ਚਿਰ ਆਪਾਂ ਚੋਂਦੇ ਨਹੀਂ ਹਨ।
ਠੀਕ ਆ। ਨਹੀਂ, ਵਾਕਿਆ ਤੁਹਾਡੀ ਗੱਲ ਸਹੀ ਆ, ਧਾਰਾਂ ਹੀ ਲਈ ਜਾਣੀਆਂ ਕਰਮ ਵਾਲੀ ਨੇ। ਆ ਵੇਖੋ।
ਹਾਂਜੀ, ਥੱਲੇ ਵੀ ਆਪਣੇ ਨਾਰਮਲ ਸੇਵਾ ਜਿੱਦਾਂ ਆਪਾਂ ਕਹਿ ਦਈਏ ਵੀ ਸੋਲਾਂ ਸਤਾਰਾਂ ਕਿਲੋ, ਵੀ ਚੰਗੇ ਕੱਦ ਕਾਠ ਦੀ ਮੈਂ ਸੀ, ਬਹੁਤ ਚੰਗੀ।
ਅੱਛਾ, ਠੀਕ ਠੀਕ ਆ।
ਤੇ ਇਹ ਵੀ ਅੱਗੋਂ ਹਰੀਕੇ ਪੱਤਨ ਚ ਆਪਣੇ ਹੈਗਾ ਵਸਾਨ ਡਾਇਮੰਡ, ਉਹਦੀ ਧੀ ਆ।
ਹਾਂਜੀ, ਠੀਕ ਆ। ਅਡਰ ਦੀ ਕੁਆਲਿਟੀ ਦਿਖਾਉਣਾ ਤੁਹਾਨੂੰ ਮੈਂ ਪਹਿਲਣ ਦਾ, ਬਹੁਤ ਹੀ ਵਧੀਆ ਅਡਰ, ਫੇਸ ਕੁਆਲਿਟੀ ਆ। ਆ ਦੇਖੋ, ਕਰੋ ਚੈੱਕ। ਤੇ ਬੱਚੇ ਨੂੰ ਪੂਰਾ ਤੇ ਕਰਦੀ ਆ, ਬੱਚਾ ਵੀ ਡਿੰਗਣ ਡਿਆ ਤੇ ਝੋਟੀ ਵੀ। ਸੇ ਆ ਤੁਸੀਂ ਦੇਖ ਸਕਦੇ ਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਕਰਨ ਲਈ ਪਹੁੰਚੇ ਆ ਪਿੰਡ ਸਭਰਾ, ਤੇ ਅਕਸਰ ਹੀ ਆਪਾਂ ਵੀਡੀਓ ਦੇ ਵਿੱਚ ਇੱਥੋਂ ਦਾ ਇੱਕ ਸਾਹਣ ਜਿਹੜਾ ਬਾਬਿਆਂ ਦੀ ਜਗ੍ਹਾ ਤੇ ਛੱਡਿਆ ਹੁੰਦਾ ਸੀ, ਉਹਦੀ ਪਨੀਰੀ ਆਪਾਂ ਬਹੁਤ ਵੇਖੀ ਵੀ ਆ। ਮੈਂ ਨਿਗਾਹ 'ਚ ਉਹਦੇ ਬੁੱਲਾਂ ਦੇ ਗਾਂ ਬੱਚੇ ਵੀ ਵੇਖੇ, ਬਹੁਤ ਸਿਰਾ ਸੀ। ਅੱਜ ਆਪਾਂ ਉਸ ਪਿੰਡ ਪਹੁੰਚੇ ਆ ਜਿੱਥੋਂ ਨੀਲੀ ਤੁਰੀ ਆ। ਤੇ ਅੱਜ ਜਿਹੜੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਝੋਟੀ ਦਿਖਾਉਣੀ ਆ ਦੋਸਤੋ, ਬਹੁਤ ਹੀ ਚੰਗੇ ਬੁੱਲ ਦੀ ਆ, ਬਾਕੀ ਸੂਈ ਸਵਾਈ ਆ ਤਾਜੀ। ਤੇ ਝੋਟੀ ਦੇਖ ਸਕਦੇ ਆ ਤੁਸੀਂ, ਮੈਂ ਸ਼ੋਅ ਲੜਨ ਵਾਲੀ ਝੋਟੀ ਆ, ਬਿਊਟੀ ਕੰਪੀਟੀਸ਼ਨ ਲੜਨ ਵਾਲੀ ਝੋਟੀ ਆ। ਤੇ ਇਹਦੀ ਆਪਾਂ ਪ੍ਰੋਪਰ ਤੁਹਾਨੂੰ ਜਾਣਕਾਰੀ ਲੈ ਕੇ ਦਿਆਂਗੇ ਤੇ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ, ਕਿਉਂਕਿ ਵੀਰ ਇਹਦੀ ਜੋ ਵੀ ਡਿਟੇਲ ਹੋਊਗੀ ਵੀਡੀਓ 'ਚ ਦੱਸੂਗਾ, ਸਾਰਾ ਐਡਰੈਸ ਕਨਫਰਮ ਕਰਵਾ ਦਿੰਨੇ ਆ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ,
ਵੀਰ ਜੀ, ਪਹਿਲਾਂ ਆਪਣਾ ਨਾਂ ਦੱਸੀਏ ਆਪਾਂ ਕੀ ਆ।
ਮੇਰਾ ਨਾਮ ਵੀ ਰਵਿੰਦਰ ਸਿੰਘ ਫੌਜੀ ਤੇ ਪਿੰਡ ਆਪਣਾ ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ, ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ।
ਹਰੀਕਾ ਪੱਤਣ ਵੀ ਆਪਾਂ ਨੂੰ ਨੌ ਕਿਲੋਮੀਟਰ ਪੈਂਦਾ, ਤੇ ਜੇ ਤਾਂ ਆਪਾਂ ਪੱਟੀ ਏਰੀਆ ਦਵਾਈਏ ਉਹ ਵੀ ਆਪਾਂ ਨੂੰ ਨੌ ਦਸ ਕਿਲੋਮੀਟਰ ਪੈਂਦਾ।
ਠੀਕ ਆ। ਅੱਛਾ, ਠੀਕ ਆ।
ਹਾਂਜੀ
ਤੇ ਵੀਰ ਜੀ, ਜਿਹੜੀ ਅੱਜ ਆਪਾਂ ਝੋਟੀ ਵਿਕਾਊ ਕਰਨ ਲੱਗੇ ਆ, ਤੇ ਇਹ ਕਿਹੜੇ ਸੂਏ ਸੂਈ ਆ ਜੀ?
ਹਾਂਜੀ। ਇਹ ਵੀਰ ਜੀ ਪਹਿਲਣ ਮੂੰਹੋਂ ਚਾਰ ਦੰਦ ਆ ਤੇ ਆਪਣੀ ਘਰ ਦੀ ਆ।
ਅੱਛਾ ਜੀ, ਠੀਕ ਆ, ਠੀਕ।
ਤੇ ਹਾਂਜੀ, ਤੇ ਇਹਦੀ ਮਾਂ ਵੀ ਵੀ ਆਪਣੀ ਨੀਲੀ ਰਾਵੀ ਦੀ ਪਿਓਰ, ਤੇ ਉਹ ਵੀ ਬਹੁਤ।
ਅੱਛਾ ਜੀ, ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ ਜੀ?
ਉਹਦੇ ਥੱਲੇ ਵੀ ਆਪਣੇ ਨਾਰਮਲ ਸੇਵਾ ਜਿੱਦਾਂ ਆਪਾਂ ਕਹਿ ਦਈਏ ਵੀ ਸੋਲਾਂ ਸਤਾਰਾਂ ਕਿਲੋ, ਵੀ ਚੰਗੇ ਕੱਦ ਕਾਠ ਦੀ ਮੈਂ ਸੀ, ਬਹੁਤ ਚੰਗੀ।
ਅੱਛਾ, ਠੀਕ ਠੀਕ ਆ।
ਤੇ ਇਹ ਵੀ ਅੱਗੋਂ ਹਰੀਕੇ ਪੱਤਨ ਚ ਆਪਣੇ ਹੈਗਾ ਵਸਾਨ ਡਾਇਮੰਡ, ਉਹਦੀ ਧੀ ਆ।
ਹਾਂਜੀ, ਠੀਕ ਆ। ਇਹ ਮੰਨ ਲਓ ਡਾਇਮੰਡ ਸਾਹਣ ਦੀ ਧੀ ਆ ਗਈ।
ਹਾਂਜੀ, ਡਾਇਮੰਡ ਦੀ।
ਠੀਕ ਆ। ਫਿਰ ਇਹ ਡਾਇਰੈਕਟ ਕ੍ਰਾਸਿੰਗ ਸੀਮਨ ਦੀ ਆ?
ਇਹ ਨਹੀਂ ਸੀਮਨ ਦੀ ਹੈ ਜੀ।
ਠੀਕ ਆ, ਸੀਮਨ ਲਵਾਇਆ ਸੀ।
ਹਾਂਜੀ ਹਾਂਜੀ ਹਾਂਜੀ, ਆਪਾਂ ਗਰੰਟੀ ਨਾਲ ਅੱਗੇ ਸੀਮਨ ਸੂਮਨ ਭਰਾਉਂਦੇ ਰਹੇ ਹਾਂ ਵੀ ਗਰੰਟੀ ਨਾਲ ਡਾਇਮੰਡ ਦੇ।
ਠੀਕ ਆ, ਠੀਕ ਆ, ਠੀਕ ਠੀਕ ਆ।
ਹਾਂਜੀ
ਤੇ ਵੀਰ, ਇਹ ਫਿਰ ਘਰ ਜੰਪ ਜੰਮ ਝੋਟੀ ਆ ਹੈ?
ਹਾਂਜੀ ਹਾਂਜੀ, ਘਰ ਦੀ ਆਪਣੇ।
ਤੇ ਇਹਨੂੰ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਅੱਜ ਵੀਰ ਜੀ ਨੂੰ ਚੌਥਾ ਪੰਜਵਾਂ ਦਿਨ ਬੌਲੇ ਜੀ ਆ ਦੇ।
ਅੱਛਾ, ਬੋਲੇ ਚ ਹੀ ਆ ਇਹ।
ਹਾਂਜੀ,
ਤੇ ਕਿੰਨਾ ਕੁ ਬੋਲਾ ਇਹਨੇ ਸਟਾਰਟ ਕੀਤਾ ਵਾ?
ਹੁਣ ਵੀਰ ਜੀ ਹੋਊਗਾ ਵੀ ਨੌ ਦਸ ਕਿਲੋ, ਉਹ ਵੀ ਵੀ ਇਸ ਤਰ੍ਹਾਂ ਪੱਠਿਆਂ ਦੇ ਹੀ, ਵੀ ਮੇਰਾ ਆਪਣਾ ਹੀ ਵਿਆਹ ਸੀ, ਮੇਰਾ ਆਪਣਾ ਖੁਦ ਦਾ, ਤੇ ਵੀ ਕੋਈ ਸੇਵਾ ਸੁਵਾ ਨਹੀਂ ਹੋਈ, ਤੇ ਅੱਜ ਹੀ ਮੈਂ ਇਹਨਾਂ 'ਚ ਵੜਿਆ ਵਾਂ।
ਅੱਛਾ ਜੀ, ਠੀਕ ਆ। ਅੱਛਾ, ਠੀਕ ਆ।
ਅੱਜ ਹੀ ਨਵਾਈਆਂ ਨੁਵਾਈਆਂ ਇੰਨੇ ਦਿਨਾਂ ਬਾਅਦ।
ਠੀਕ ਆ, ਠੀਕ ਆ,
ਹਾਂਜੀ, ਤੇ ਹੁਣ ਵੀ ਨੌ ਦਸ ਕਿਲੋ ਬੋਲਾ ਹੈ ਆ ਕੰਡੇ ਦਾ।
ਠੀਕ ਆ। ਵੀਰ, ਜਿਵੇਂ ਮੰਨ ਲਓ ਸਭਰਾ ਪਿੰਡ ਤਾਂ ਜਿਵੇਂ ਨੀਲੀ ਰਾਵੀ ਦੀ ਖਾਨ ਮੰਨਿਆ ਗਿਆ ਹਨਾ, ਤੇ ਮੈਂ ਇਹ ਗੱਲ ਕਰਦਾ ਵੀ ਮੰਨ ਲਓ ਜਿਵੇਂ ਮਾਲ ਚਲੋ ਦੋ ਤੁਹਾਡੇ ਕੋਲੇ ਮੋਹਰਾ ਦੀਆਂ ਮੱਝਾਂ ਝੋਟੀਆਂ ਵੀ ਹੈਗੀਆਂ, ਤੇ ਇਹ ਹੀਰਾ ਵੇਚਣ ਦਾ ਕੀ ਕਾਰਨ ਬਣ ਗਿਆ ਤੇਰੇ ਕੋਲੇ ਫਿਰ?
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ ਵੇਚਣ ਨੂੰ ਦਿਲ ਤੇ ਕਰਦਾ ਨਹੀਂ ਆ ਵੀ ਸ਼ੌਂਕ ਨਾਲ ਪਾਲੀ ਸੀ, ਤੇ ਮੈਂ ਵੀ ਵੀ ਆਰਮੀ ਜਾਂ ਤੇ ਡੈਡੀ ਐਕਸਪਾਇਰ ਸੀ, ਤੇ ਮਦਰ ਆ ਉਹਨਾਂ ਦੇ ਥੋੜ੍ਹੀ ਸੱਟ ਲੱਗ ਗਈ ਕਮਰ ਤੇ, ਤੇ ਉਹਦਾ ਕਰਕੇ ਮੈਨੂੰ ਡੰਗਰ ਵੇਚਣੇ ਪੈ ਰਹੇ ਆ।
ਅੱਛਾ ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਵੀਰ ਇਹਨੂੰ ਮਾੜਾ ਜਿਹਾ ਆਪਾਂ ਤੋੜ ਕੇ ਗੇੜਾ ਕਢਾ ਦਈਏ ਬਾਹਰ।
ਠੀਕ।
ਸੋ ਦੋਸਤੋ, ਵੀਰ ਨੇ ਸ਼ੌਂਕ ਨਾਲ ਘਰੇ ਸਾਂਭੀ ਆ ਝੋਟੀ ਤੇ ਹਰੀਕੇ ਵਾਲੇ ਡਾਇਮੰਡ ਦੀ ਆ, ਤੇ ਤੁਸੀਂ ਦੇਖ ਸਕਦੇ ਆ ਸਾਹਮਣੇ ਅਡਰ ਦੀ ਕੁਆਲਿਟੀ ਦਿਖਾਉਣਾ ਤੁਹਾਨੂੰ ਮੈਂ ਪਹਿਲਣ ਦਾ, ਬਹੁਤ ਹੀ ਵਧੀਆ ਅਡਰ ਫੇਸ ਕੁਆਲਿਟੀ ਆ। ਆਹ ਦੇਖੋ, ਕਰੋ ਚੈੱਕ। ਤੇ ਬੱਚੇ ਨੂੰ ਪੂਰਾ ਤੇ ਕਰਦੀ ਆ, ਬੱਚਾ ਵੀ ਡਿੰਗਣ ਡਿਆ ਤੇ ਝੋਟੀ ਵੀ। ਸੇ ਆ ਤੁਸੀਂ ਦੇਖ ਸਕਦੇ ਆ ਅਡਰ ਦੀ ਕੁਆਲਿਟੀ ਮੈਂ ਤੁਹਾਨੂੰ ਦਿਖਾਉਣਾ ਵਾ। ਵੀਰ, ਸੁਬਾਹ ਕਿੰਨੇ ਵਜੇ ਚਵਾਈ ਕੀਤੀ ਇਹਦੀ?
ਸੁਬਾਹ ਦਾ ਵੀਰ ਜੀ ਮੰਨ ਲਓ ਵੀ ਅੱਠ ਵਜੇ ਤੋਂ ਬਾਅਦ ਦੀ ਚਵਾਈ ਆ।
ਅੱਛਾ, ਠੀਕ ਆ।
ਹਾਂਜੀ
ਹੁਣ ਮੈਨੂੰ ਲੱਗਦਾ ਬਾਰਾਂ ਕੁ ਵਜੇ ਆ ਤੇ ਚਾਰ ਕੁ ਘੰਟੇ ਹੋ ਗਏ ਚਵਾਈ ਕੀਤੀ ਨੂੰ।
ਹਾਂਜੀ, ਇੰਨਾ ਕੀ ਹੋਇਆ, ਅੱਠ ਵਜੇ ਤੋਂ ਬਾਅਦ ਚ ਹੀ ਪਠੋਰੇ ਪਾ ਕੇ।
ਠੀਕ ਆ।
ਹਾਂਜੀ
ਤੇ ਅਡਰ ਦੀ ਇੱਕ ਵਾਰ ਫੇਰ ਤੁਹਾਨੂੰ ਮੈਂ ਦੋਸਤੋ ਦਿਖਾਉਣਾ ਕੁਆਲਿਟੀ, ਆਹ ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਮੂੰਹ ਆਪਾਂ ਦਿਖਾ ਦਿੰਦੇ ਆ ਚਾਰ ਦਿਨ ਤੱਕ।
ਠੀਕ ਆ। ਸੋ ਚਾਰ ਦੰਦ ਮੂੰਹੋਂ।
ਹਾਂਜੀ ਹਾਂਜੀ,
ਠੀਕ ਠੀਕ ਆ ਵੀਰੇ। ਤੇ ਵੀਰ ਚਵਾ ਚੂ ਦੀ ਪਸਮਾ ਕਿਵੇਂ, ਓਕੇ ਆ?
ਮੈਂ ਨਾ ਪੂਰੀ ਓਕੇ ਇੱਕ ਨੰਬਰ ਦੀ ਤੇ।
ਠੀਕ ਆ। ਮਾੜੀ ਜੀ ਇੱਕ ਵਾਰੀ ਇਦਾਂ ਇਦਾਂ ਬੈਠਣ ਦੇ ਦਿੰਦੀ ਆ, ਠੰਡੀ ਸੀ ਲਾ ਮਾੜੀ ਜੀ ਐਂ ਵੀ ਤਸੱਲੀ ਕਰਾ ਦਿਓ ਜੇ ਐਂ ਬੈਠਣ ਦਿੰਦੀ ਆ ਤਾਂ।
ਹਾਂਜੀ ਹਾਂਜੀ, ਬੈਠਣ ਦੇ।
ਲਓ ਦੋਸਤੋ, ਆਹ ਹੁੰਦਾ ਬਲੱਡ ਬਾਈ। ਉਹ ਦੇਖੋ, ਕਰਮ ਵਾਲੀ ਨੇ ਲੱਤ ਪਿੱਛੇ ਕਰ ਲਈ ਆ।
ਲੈ ਜੇ ਤਾਂ ਆਪਣੀਆਂ ਤੀਜੇ ਚੌਥੇ ਸੂਏ ਮੱਝਾਂ ਧਾਰਾਂ ਲੈਂਦੀਆਂ ਐਦਾਂ ਧਾਰ ਤੇ ਕਰਮਾਂ ਵਾਲੀ।
ਸਹੀ ਗੱਲ ਆ ਵਾਕਿਆ ਇਹਦਾ ਮੈਂ ਹਿਸਾਬ ਨਾਲ।
ਕੋਈ ਬੱਚਾ ਛੱਡੋ ਨਾ ਛੱਡੋ, ਬਸ ਇਹਨੇ ਧਾਰਾਂ ਲਈ ਜਾਣੀਆਂ ਜਿੰਨਾ ਚਿਰ ਆਪਾਂ ਚੋਂਦੇ ਨਹੀਂ ਆਣ।
ਅੱਛਾ, ਠੀਕ ਆ। ਨਹੀਂ, ਵਾਕਿਆ ਤੁਹਾਡੀ ਗੱਲ ਸਹੀ ਆ, ਧਾਰਾਂ ਹੀ ਲਈ ਜਾਣੀਆਂ ਕਰਮ ਵਾਲੀ ਨੇ। ਆ ਵੇਖੋ, ਤੇ ਇਹੋ ਜੀ ਝੋਟੀ ਦੋਸਤੋ ਕਰਮਾਂ ਨਾਲ ਮਿਲਦੀ ਆ।
ਹਾਂਜੀ, ਜਿੱਦਾਂ ਮਰਜ਼ੀ ਕੋਈ ਚੱਕਰ ਨਹੀਂ।
ਜਿਹੜੇ ਵੀਰ ਕਹਿੰਦੇ ਸੀ ਨਾ ਸਭਰਾਵਾਂ ਵਾਲਾ ਬਲੱਡ ਲੈਣਾ ਵਾ, ਤੁਹਾਨੂੰ ਇਹੋ ਜਿਹੇ ਨਗੀਨੇ ਵਿਖਾਉਂਦੇ ਰਵਾਂਗੇ।
ਹਾਂਜੀ ਹਾਂਜੀ,
ਆ ਵੇਖੋ ਤੁਸੀਂ।
ਨਹੀਂ ਤੇ ਪਹਿਲਾਂ ਆਪਾਂ ਨੂੰ ਉਹ ਨਹੀਂ ਛੋਹਣ ਦਿੰਦੀਆਂ, ਭਾਵੇਂ ਬੱਚੇ ਇਹਦੇ ਵੀ ਨਹੀਂ ਆਉਂਦੀਆਂ ਨਾ, ਜਿੱਦਾਂ ਮਰਜ਼ੀ ਕਰਮਾਂ ਵਾਲੀ, ਕੋਈ ਪਹਾੜੀ ਦੀ ਲੋੜ ਨਹੀਂ ਆ।
ਸਹੀ ਗੱਲ, ਠੀਕ ਆ, ਠੀਕ ਆ।
ਹਾਂਜੀ,
ਵਾਕਿਆ ਤੁਹਾਡੀ ਗੱਲ ਸਹੀ ਆ, ਨਹੀਂ ਤੇ ਪਹਿਲਣ ਤਾਂ ਝੋਟੀ ਨੇੜੇ ਨਹੀਂ ਲੱਗਣ ਦਿੰਦੀ। ਤੇ
ਨਸਲ ਤਾਂ ਭਾਜੀ ਫਿਰ ਨਸਲ ਹੀ ਆ ਨਾ, ਫਿਰ ਤੁਹਾਨੂੰ ਪਤਾ ਹੀ ਆ।
ਆ ਇਹ ਤਾਂ ਗੱਲ ਹੈ, ਨਸਲ ਦਾ ਮੁੱਲ ਪੈਂਦਾ ਵਾ।
ਹਾਂਜੀ,
ਵਾਕਿਆ ਇਹ ਤੇਰੀ ਗੱਲ ਵੀਰ ਲੱਖ ਰੁਪਏ ਦੀ ਆ, ਨਸਲ ਦਾ ਮੁੱਲ ਪੈਂਦਾ। ਤੇ ਇਹ ਤੁਹਾਡੇ ਹਿਸਾਬ ਨਾਲ ਵੀਰ ਕਿੰਨਾ ਦੁੱਧ ਵੱਧ ਕਰ ਸਕਦੀ ਆ ਪਹਿਲਣ?
ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਵੀਰ ਜੀ ਅੱਜ ਪੰਜਵਾਂ ਦਿਨ ਆ, ਵੀ ਹੁਣ ਤੋਂ ਹੀ ਅੱਠ ਨੌ ਕਿਲੋ ਵੀ ਪੱਠਿਆਂ ਦੇ ਹੀ ਆ, ਵੀ ਵਿਆਹ 'ਚ ਰੁੱਝੇ ਰਹੇ ਆ।
ਹਾਂਜੀ। ਅੱਛਾ, ਠੀਕ ਆ।
ਜੇ ਤਾਂ ਆਪਾਂ ਸੇਵਾ ਕਰੀਏ ਮੇਰੇ ਹਿਸਾਬ ਨਾਲ ਤੇ ਵੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਜਾਊਗੀ ਨਾਰਮਲ ਸੇਵਾ ਤੇ।
ਬਾਰਾਂ ਤੇਰਾਂ ਨਾਰਮਲ ਸੇਵਾ ਤੇ ਵਾਕਿਆ ਦੇ ਸਕਦੀ ਆ।
ਹਾਂਜੀ
ਜਿੱਡਾ ਕੱਦ ਕਾਠਾ, ਮੂੰਹੋਂ ਚਾਰ ਦੰਦ ਦਾ, ਉਹ ਦੂਜੀਆਂ ਮੱਝਾਂ ਨਾਲੋਂ ਵੀ ਵੱਡੀ ਆ।
ਹਾਂਜੀ, ਨਸਲ ਦੀ ਨਾਲੇ ਝੋਟੀ ਇਹਨਾਂ ਤੋਂ ਨਾਰਮਲ ਕੱਢੂਗੀ ਇਹ।
ਠੀਕ ਆ। ਤੇ ਵੀਰ, ਹੁਣ ਆਪਾਂ ਇਹਦੀ ਸਾਰੀ ਡਿਟੇਲ ਦੱਸਤੀ ਆ ਹੈ, ਤੇ ਆਪਾਂ ਹੁਣ ਇਹਦਾ ਜਿਹੜਾ ਮੁੱਲ ਲੈਣ ਦੇਣ ਕੀ ਕਰਨਾ?
ਹਾਂਜੀ।
ਮੁੱਲ ਮੇਰਾ ਵੀਰ ਜਾਇਜ਼ ਕਰੀ, ਕਿਉਂਕਿ ਆਪਾਂ ਵੀ ਨਵਾਂ ਨਵਾਂ ਸ਼ੁਰੂ ਕੀਤਾ ਕੰਮ ਲੋਕਾਂ ਦੇ ਘਰਾਂ ਦੇ ਵਿੱਚ ਵੀਡੀਓ ਪਾਉਣ ਜਾਣ ਦਾ, ਤੇ ਕਿਉਂਕਿ ਆਪਾਂ ਵਧੀਆ ਚੀਜ਼ ਵਿਖਾਉਣੇ ਆ ਹਰ ਇੱਕ ਦੇ ਫਾਰਮ ਤੇ ਜਾ ਕੇ।
ਹਾਂਜੀ ਹਾਂਜੀ
ਤੇ ਮੁੱਲ ਮੈਂ ਇਹ ਨਹੀਂ ਕਹਿੰਦਾ ਜਿੰਨੀ ਦੀ ਜਿਹੜੀ ਚੀਜ਼ ਉਹਨੇ ਮੰਗੀ, ਫਾਲਤੂ ਨਾ ਮੰਗੀ।
ਹਾਂਜੀ
ਪੈਸੇ ਲਾਉਣ ਵਾਲੇ ਮੇਰੇ ਚੈਨਲ ਤੇ ਵਾਧੂ ਆ, ਮੇਰੇ ਨੂੰ ਪਿਆਰ ਕਰਨ ਵਾਲੇ ਬਹੁਤ ਆ। ਹੀਰਾ ਖਰੀਦਣ ਨੂੰ ਮਿੰਟ ਲਾਉਣਗੇ, ਪੰਜਾਂ ਮਿੰਟਾਂ ਝੋਟੀ ਵਿਕ ਜੂਗੀ, ਏਡੀ ਨਹੀਂ ਗੱਲ ਆ।
ਹਾਂਜੀ ਹਾਂਜੀ। ਜਿੱਦਾਂ ਵੀ ਆਮ ਹੀ ਕਹਿ ਦਿੰਦੇ ਵੀ ਇਹ ਨੀਲੀ ਦੀ ਆ, ਵੀ ਕਿਸੇ ਗੱਲੋਂ ਘੁੱਸੀ ਨਹੀਂ, ਅੱਖ ਵੀ ਪੂਰੀ ਮੋਟੀ ਬਿੱਲੀ ਆ।
ਹਾਂ ਹਾਂ,
ਹਾਂਜੀ, ਤੇ ਬਸ
ਦੱਸੋ ਇਹਦਾ ਮੰਨ ਲਓ ਲੈਣ ਦੇਣ ਕੀ ਮੁੱਲ ਕੀ ਕਰਦੇ ਆ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਤਾਂ ਜਿੰਨਾ ਮਰਜ਼ੀ ਕਰ ਲਈ, ਵੀ ਮੰਨ ਲਓ ਮੈਂ ਵੀ ਵੇਂਹਦਾ ਰਹਿੰਦਾ ਆਮ ਵਪਾਰੀਆਂ ਦੇ ਮੱਝਾਂ ਦੀ ਵੀਡੀਓ ਕਰਨ ਨੂੰ, ਭਾਵੇਂ ਆਪਾਂ ਇੱਕ ਵੀਹ ਕਰ ਲਈਏ, ਆਪਾਂ ਲੱਖ ਰੁਪਏ ਦੇ ਦਾਂਗੇ।
ਅੱਛਾ ਅੱਛਾ, ਹਾਂ ਨਾ, ਪੂਰੇ ਲੱਖ ਦੀ ਕੋਈ ਕਰ ਦੋਗੇ ਮਾਨਤਨ ਮਾੜਾ ਮੋਟਾ?
ਹਾਂ ਨਾ, ਲੱਖ ਦੀ, ਪੂਰੇ ਲੱਖ ਦੇ ਦਾਂਗੇ। ਹੋਰ ਦੋ ਕਰ ਦਿਆਂਗੇ, ਅਠਾਨਵੇਂ ਦੇ ਦਾਂਗੇ।
ਲਾਸਟ ਹਾਂ ਨਾ ਅਠਾਨਵੇਂ ਦੀ, ਸਤਾਨਵੇਂ ਦੀ ਦੇ ਦੇ ਯਾਰ।
ਹਾਂਜੀ, ਜੇ ਕੋਈ ਆਪਣਾ ਸੱਜਣ ਮਿੱਤਰ ਪ੍ਰੇਮ ਵਾਲਾ ਆਜੂ ਘਰ ਵਾਲਾ, ਵੀ ਜਿੱਦਾਂ ਮੰਨ ਲਓ ਮੈਂ ਘਰੇ ਰੱਖੀ ਸ਼ੌਂਕ ਨਾਲ, ਜੇ ਆਪਾਂ ਨੂੰ ਘਰ ਵਾਲਾ ਮਿਲ ਜੂ, ਹੋਰ ਯਾਰ ਖੰਡ ਮਾਨ ਕਰ ਦਾਂਗੇ।
ਠੀਕ ਆ। ਅੱਛਾ, ਲਓ ਵੀ ਦੋਸਤੋ, ਬਾਈ ਨੇ ਖਿੱਚ ਕੇ ਬਸ ਲੈਣ ਦੇਣ ਵਾਲੀ ਗੱਲ ਆ, ਸਤਾਨਵੇਂ ਤੋਂ ਘਾਟੇ ਹੋਣੀ ਨਹੀਂ।
ਵੀ ਲੈਣ ਦੇਣ ਵਾਲੀ ਗੱਲ ਹੀ ਆ ਆਪਣੀ ਹੁੰਦੇ
ਤੇ ਬਾਈ ਨੇ ਨਾ ਮਾੜਾ ਜਿਹਾ ਥਣਾ ਨੂੰ ਹੱਥ ਲਾਇਆ ਸੀ ਤੇ ਮੱਝ ਝੋਟੀ ਉਤਰ ਪਈ ਆ ਬਾਈ, ਥਣਾ 'ਚ ਆ ਗਈ ਆ।
ਉਸੇ ਥਾਣਾ ਚ ਆ ਗਈ ਇਹ।
ਵਾਕਿਆ ਵੇਖੋ, ਇਹ ਹੀਰਾ ਝੋਟੀ ਆ, ਬੱਚੇ ਦੀ ਵੀ ਨਹੀਂ ਲੋੜ ਇਹਨੂੰ ਤਾਂ ਥਾਪੀ ਤੇ ਮਿਲਣ ਵਾਲੀ ਕਰਮ ਵਾਲੀ ਆ ਬਾਈ। ਐ ਨੂੰ ਕਰੀ ਹੁਣ ਝੋਟੀ ਪਸਮ ਵੀ ਆ, ਥਣ ਵੇਖਦੇ ਆ ਪਹਿਲਾਂ ਨੇ ਕਿੱਡਾ ਕੱਢਿਆ। ਤੇ ਆ ਵੇਖੋ ਝੋਟੀ ਥਣਾ 'ਚ ਆ ਗਈ ਆ ਦੋਸਤੋ। ਇਹ ਆ ਬਲੱਡ ਹਰੀਕੇ ਵਾਲੇ ਡਾਇਮੰਡ ਦਾ। ਸੋ ਬਾਕੀ ਵੀਰ ਆਪਣਾ ਇੱਕ ਵਾਰ ਨਾ ਮੋਬਾਈਲ ਨੰਬਰ ਬੋਲਦੇ, ਐਡਰੈਸ, ਨਾਂ ਸਾਰਾ ਦੁਬਾਰਾ ਬੋਲਦੇ।
ਆਪਣਾ ਵੀਰ ਜੀ ਜ਼ਿਲ੍ਹਾ ਤਰਨਤਾਰਨ, ਪਿੰਡ ਵੱਡੇ ਸਭਰਾ, ਤੇ ਫੋਨ ਨੰਬਰ ਹੈਗਾ ਆਪਣਾ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਵੀਰ ਇਹਦਾ ਗੇੜਾ ਕਢਾ ਮਾੜਾ ਜਿਹਾ ਇੱਕ ਵਾਰੀ, ਹੁਣ ਹੁਣ ਆਰਡਰ ਦੇ ਵਿੱਚ ਆ ਗਈ ਆ ਮੱਝ, ਇੱਕ ਵਾਰ ਫੇਰ ਤਸੱਲੀ ਕਰਾ ਦਈਏ, ਕਿਉਂਕਿ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ।
ਹਾਂਜੀ,
ਤੇ
ਭਾਵੇਂ ਵੀਰ ਜੀ ਆਪਣੀ ਦਾ ਚਾਰ ਡੰਗ ਤਸੱਲੀ ਕਰਕੇ ਵੀਰ ਲੈ ਕੇ ਜਾਵੇ ਜੋ ਵੀ।
ਨਹੀਂ ਨਹੀਂ ਹੈ ਹੀ ਤੇਰੀ ਵੀਰੇ ਝੋਟੀ ਹੀਰਾ ਵਾ, ਇਹ ਨਿੰਦਣ ਵਾਲੀ ਨਹੀਂ।
ਹਾਂਜੀ
ਤੇ ਮੁੱਲ ਤੂੰ ਬਿਲਕੁਲ ਜਾਇਜ਼ ਕੀਤਾ ਵਾ, ਨਹੀਂ ਸਵਾ ਸਵਾ ਲੱਖ ਮੰਗੀ ਜਾਂਦੇ ਆ ਵੀਰ ਇਹੋ ਜਿਹੀਆਂ ਝੋਟੀਆਂ ਦਾ।
ਹਾਂਜੀ,
ਬਿਲਕੁਲ ਜਾਇਜ਼ ਵੀਰ ਨੇ ਮੁੱਲ ਕੀਤਾ ਵਾ। ਆ ਵੇਖੋ,
ਕੱਦ ਕਾਠ ਦਾ ਬਹੁਤ ਕਰੂਗੇ ਇਹਦੇ ਤੇ।
ਨਹੀਂ ਵਾਕਿਆ।
ਹਾਂਜੀ,
ਸੋ ਬੱਚੇ ਦਾ ਬਹੁਤ ਇਹ ਕਰਦੀ ਕਰਮਾਂ ਵਾਲੀ। ਸੋ ਆਹ ਤੁਸੀਂ ਦੇਖ ਸਕਦੇ ਆ ਕਰਮਾਂ ਵਾਲੀ ਝੋਟੀ, ਜਿਹੜੇ ਵੀਰ ਮੰਗਦੇ ਸੀ ਨਾ ਨੀਲੀ ਤੇ ਬਰੀਡਿੰਗ ਕਰਨ ਵਾਸਤੇ, ਤੇ ਅੱਠ ਕਿਲੋ ਦੀ ਸਟਾਰਟਿੰਗ ਆ ਦੋਸਤੋ ਝੋਟੀ ਦੀ। ਕੋਈ ਸਮਾਂ ਆਊਗਾ ਤੇ ਇਹ ਕਰਮਾਂ ਵਾਲੀ ਬਾਰਾਂ ਤੇਰਾਂ ਬਾਰਾਂ ਤੇ ਜਾਣ ਵਾਲੀ ਝੋਟੀ ਆ, ਖਰੀਦ ਲਿਓ। ਹੁਣ ਇਸ ਤੋਂ ਉੱਤੇ ਤਾਂ ਕੁਝ ਨਹੀਂ ਮਿਲਣਾਗਾ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੂ। ਵੀਰ ਆਪਣਾ ਨਾਂ, ਨੰਬਰ ਸਾਰਾ ਕੁਝ ਬੋਲ ਦੇ ਦੁਬਾਰਾ।
ਮੇਰਾ ਨਾਮ ਵੀਰ ਜੀ ਹੈਗਾ ਵਾ ਰਵਿੰਦਰ ਸਿੰਘ, ਪਿੰਡ ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ, ਹਰੀਕਾ ਪੱਤਨ ਵੀ ਆਪਾਂ ਨੂੰ ਨੌ ਕਿਲੋਮੀਟਰ ਆ ਤੇ ਪੱਟੀ ਏਰੀਆ ਵੀ ਨੌ ਦਸ ਕਿਲੋਮੀਟਰ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ,
ਹਾਂਜੀ, ਤੇ ਨੰਬਰ ਆਪਣਾ ਹੈਗਾ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਠੀਕ ਆ, ਧੰਨਵਾਦ ਵੀਰੇ ਬਹੁਤ ਬਹੁਤ ਤੇਰਾ। ਦੋਸਤੋ ਜੇ ਤੁਸੀਂ ਵੀ ਚਾਹੁੰਦੇ ਆਪਣੇ ਫਾਰਮ ਤੇ ਕੋਈ ਚੰਗਾ ਨਗੀਨਾ ਰੱਖਣਾ ਤੇ ਤੁਸੀਂ ਲੇਟ ਨਾ ਹੋ ਜਾਓ। ਬਾਈ ਦੇ ਫਾਰਮ ਤੋਂ ਆਪਾਂ ਵੀਡੀਓ ਬਣਾ ਲਈ ਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਵੀਡੀਓ ਬਣਾਉਣ ਵਾਸਤੇ ਵੀ ਆਪਣਾ ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।